ਇਹ ਰਾਤ ਨੂੰ ਬਿਸਤਰ ਤੇ ਚੜ੍ਹਦਾ ਹੈ, ਬਿਸਤਰ ਤੇ ਚੜ੍ਹ ਕੇ ਹੀ ਕੱਟਦਾ ਇਹ। ਇਹਦੀ ਪੂਰੀ ਪਹਿਚਾਣ ਕਰ ਲੈਣੀ ਜੀ ਇਹਦੀ। ਇਹ ਇਨਸਾਨ ਨੂੰ ਜਿਸ ਤਰ੍ਹਾਂ ਆਪੇ ਸੁਸਤ ਹੁੰਦਾ, ਇਸ ਤਰ੍ਹਾਂ ਹੀ ਕੋਮਾ ਦੇ ਵਿੱਚ ਚਲਾ ਜਾਂਦਾ। 5-5, 7-7 ਦਿਨ ਪੂਰਾ ਟ੍ਰੀਟਮੈਂਟ ਕਰਨ ਦੇ ਬਾਵਜੂਦ ਵੀ ਇਨਸਾਨ ਨੂੰ ਮਾਰ ਦਿੰਦਾ ਜੀ। ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਤੇ ਸਾਰਿਆਂ ਨੂੰ ਬੇਨਤੀ ਹੈ, ਇਹ ਸੱਪ ਦੀ ਪਹਿਚਾਣ ਰੱਖਣੀ ਹੈ। ਬਿਸਤਰ ਤੇ ਚੜ੍ਹਦਾ ਹੈ ਰਾਤ ਨੂੰ, ਕੱਟਣ ਵਾਸਤੇ ਨਹੀਂ ਚੜ੍ਹਦਾ, ਇਨਸਾਨ ਦੀ ਗਰਮਾਇਸ਼ ਮਹਿਸੂਸ ਕਰਦਾ ਕਰਦਾ ਬਿਸਤਰ ਤੇ ਚੜ੍ਹਦਾ ਹੈ। ਜਿਉਂ ਹੀ ਇਨਸਾਨ ਕਰਵਟ ਪਾਸਾ ਬਦਲਦਾ ਹੈ ਤਾਂ ਬਹੁਤ ਹੀ ਭਿਆਨਕ ਬਾਈਟ ਕਰਦਾ, ਜਿਹਦਾ ਕਿ ਕੋਈ ਲੱਛਣ ਨਹੀਂ ਹੈਗਾ, ਨਾ ਨਿਸ਼ਾਨ ਬਣਦਾ ਹੈ, ਨਾ ਕੋਈ ਲੱਛਣ ਹੈ। ਥੋੜ੍ਹੇ ਚਿਰ ਬਾਅਦ ਹੀ ਲੰਗਸ, ਸਾਹ ਘੁੱਟਣਾ ਮਹਿਸੂਸ ਹੋ ਜਾਂਦਾ ਹੈ, ਛਾਤੀ ਦੇ ਵਿੱਚ ਦਰਦ, ਪੇਟ ਦੇ ਵਿੱਚ ਦਰਦ, ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪੇਟ ਦੇ ਵਿੱਚ ਬਹੁਤ ਭਿਆਨਕ ਦਰਦ ਹੁੰਦਾ। ਇਨਸਾਨ ਇਸ ਤਰ੍ਹਾਂ ਭੁਲੇਖੇ ਦੇ ਵਿੱਚ ਮਾਰੇ ਜਾਂਦੇ ਨੇ ਕਿ ਉਲਟੀ ਆ ਰਹੀ ਹੈ ਜਾਂ ਘਬਰਾਹਟ ਹੋ ਰਹੀ ਹੈ ਜਾਂ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ। ਪਰ ਇਹ ਸੱਪ ਦੀ ਪਹਿਚਾਣ ਕਰ ਲਓ ਜੀ, ਬਹੁਤ ਹੀ ਖਤਰਨਾਕ ਸੱਪ ਹੈ, ਕੋਬਰੇ ਤੋਂ ਵੀ ਉੱਪਰ ਦੀ। ਜਿਹੜੇ ਜਿਹੜੇ ਵੀਡੀਓ ਦੇਖਦੇ ਨੇ, ਬਾਰਿਸ਼ਾਂ ਦੇ ਦਿਨ ਚੱਲਦੇ ਨੇ ਜੀ, ਸਭ ਨੂੰ ਇਹ ਹੱਥ ਜੋੜ ਕੇ ਰਿਕਵੈਸਟ ਹੈ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਜਿਹੜੇ ਇਨਸਾਨੀਅਤ ਦੇ ਨਾਤੇ ਨੂੰ ਪਿਆਰ ਕਰਦੇ ਨੇ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਦੱਸਿਓ ਤਾਂ ਜੋ ਇਨਸਾਨ ਇਸ ਤੋਂ ਬਚ ਸਕੇ। ਇਹ ਰਾਤ ਨੂੰ ਨਿਕਲਦਾ ਜੀ। ਅਸੀਂ ਵੀਡੀਓ ਬਣਾ ਰਹੇ ਹਾਂ ਜੀ, ਛੋਟੀ ਜਿਹੀ ਵੀਡੀਓ ਬਣਾਵਾਂਗੇ, ਕੋਈ ਜ਼ਿਆਦਾ ਨਹੀਂ। ਕਿਰਪਾ ਕਰਕੇ ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਇਹਦੀ ਪਹਿਚਾਣ ਕਰ ਲੈਣੀ ਜੀ। ਇਹਨੂੰ ਤੁਹਾਡੇ ਸਾਹਮਣੇ ਅਸੀਂ ਹੁਣ ਜੰਗਲ ਦੇ ਵਿੱਚ ਬਹੁਤ ਹੀ ਜੋ ਇਹਦਾ ਅਸਲੀ ਰੀਅਲ ਘਰ ਹੈ, ਉਹਦੇ ਵਿੱਚ ਛੱਡਾਂਗੇ। ਇਹ ਅਸੀਂ ਫੜਿਆ ਸੀ, ਇਹੀ।